ਲਓ ਜੀ, 12 ਜੁਲਾਈ 2025, ਦਿਨ ਸ਼ਨੀਵਾਰ, ਸਵੇਰ ਦੇ 8 ਵਜੇ ਦੇ ਕਰੀਬ ਅਸੀਂ ਇਕੱਠੇ ਹੋਏ ਹਾਂ ਮਿਊਨਿਸਪਲ ਪਾਰਕ ਕੋਟਕਪੂਰਾ ਵਿਖੇ, ਜੋ ਕਿ ਗੁੱਡ ਮਾਰਨਿੰਗ ਕਲੱਬ ਦੇ ਇੱਕ ਮੰਚ ਬਣਿਆ। ਇਸ ਮੰਚ ਤੋਂ ਹਰ ਰੋਜ਼ ਨਵੀਆਂ ਨਵੀਆਂ ਵਿਚਾਰ ਚਰਚਾ ਹੁੰਦੀਆਂ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਗੁੱਡ ਮਾਰਨਿੰਗ ਕਲੱਬ ਦੇ ਸਰਗਰਮ ਮੈਂਬਰ, ਉੱਘੇ ਸਮਾਜ ਸੇਵੀ, ਰੋਜ਼ਾਨਾ ਸਪੋਕਸਮੈਨ ਦੇ ਸੀਨੀਅਰ ਪੱਤਰਕਾਰ ਗੁਰਮੀਤ ਸਿੰਘ ਮੀਤਾ ਜੀ ਮੈਂਬਰਾਂ ਦੇ ਸਾਹਮਣੇ ਕਾਵਿ ਅੰਗ ਪੜ੍ਹ ਕੇ ਸੁਣਾਉਣਗੇ। ਜੀ ਸਰ।
ਬਹੁਤ ਧੰਨਵਾਦ ਤੁਹਾਡਾ ਸਰਨ ਕੁਮਾਰ ਜੀ, ਸਹਾਇਕ ਪ੍ਰੈਸ ਸਕੱਤਰ ਗੁੱਡ ਮਾਰਨਿੰਗ ਕਲੱਬ।
ਜੀ।
ਅੱਜ ਆਪਣੇ ਕੋਲ ਇੱਕ ਹੈ ਕਾਵਿ ਅੰਗ। ਵਾਹ। ਰੋਜ਼ਾਨਾ ਸਪੋਕਸਮੈਨ ਦਾ ਹੈ, ਖੇਤ ਖਾਣੀਆਂ ਵਾੜਾਂ।
ਵਾਹ।
ਹਰਪ੍ਰੀਤ ਸਿੰਘ ਪੱਤੋ, ਉਹਨਾਂ ਦਾ ਲਿਖਿਆ ਹੋਇਆ ਤੇ ਬਹੁਤ ਡੂੰਘਾ ਲਿਖਿਆ, ਰਾਜੂ ਜੀ ਧਿਆਨ ਨਾਲ ਸੁਣਨਾ।
ਜੀ।
ਜਦ ਵਾੜ ਹੀ ਖੇਤ ਨੂੰ ਖਾਣ ਲੱਗੇ, ਰਾਖੀ ਹੋਵੇ ਤਾਂ ਕਿਹੜੇ ਢੰਗ ਬੀਬਾ।
ਵਾਹ। ਵਾਹ।
ਅੱਜ ਹੋਰ ਤੇ ਕੱਲ੍ਹ ਹੋਰ ਹੁੰਦੇ।
ਵਾਹ।
ਨੇਤਾ ਬਦਲਦੇ ਨੇ ਨਿੱਤ ਰੰਗ ਬੀਬਾ।
ਵਾਹ।
ਲੋਕ ਮੁੱਦੇ ਦੀ ਗੱਲ ਨਾ ਕਰੇ ਕੋਈ।
ਵਾਹ।
ਛੇੜ ਲੈਂਦੇ ਨਵੀਂ ਇਹ ਜੰਗ ਬੀਬਾ।
ਵਾਹ।
ਮਹਿੰਗਾਈ ਬੇਰੁਜ਼ਗਾਰੀ ਵਧੀ ਜਾਵੇ।
ਵਾਹ।
ਹੋਈ ਜਾਂਦੇ ਨੇ ਲੋਕ ਮਲੰਗ ਬੀਬਾ।
ਵਾਹ।
ਇੱਕ ਨੰਬਰ ਤੇ ਕਹਿਣ ਦੇਸ਼ ਸਾਡਾ, ਪੁੱਛੋ ਉਹਨਾਂ ਤੋਂ ਜਿਹੜੇ ਨੇ ਤੰਗ ਬੀਬਾ।
ਵਾਹ।
ਰੋਗ ਇੱਕ ਨਹੀਂ, ਰੋਗ ਨੇ ਕਈ ਲੱਗੇ, ਜਨਤਾ ਆਰਥਿਕਤਾ ਦੀ ਅਧਰੰਗ ਬੀਬਾ।
ਵਾਹ।
ਅਖੀਰ ਤੇ ਹਰਪ੍ਰੀਤ ਜੀ ਲਿਖਦੇ ਨੇ, ਛੋਟੇ ਨੋਟ ਇਹਨਾਂ ਨੇ ਖਤਮ ਕੀਤੇ।
ਵਾਹ।
ਵੱਡੇ ਨੋਟ ਵਪਾਰੀਆਂ ਸੰਗ ਬੀਬਾ।
ਵਾਹ।
ਮੁੱਦੇ ਚੁੱਕਾਂਗੇ, ਲਿਖਾਂਗੇ ਲੋਕ ਪੱਖੀ, ਬਿਨਾਂ ਡਰ ਤੋਂ ਹੋ ਕੇ ਨਿਸੰਗ ਬੀਬਾ।
ਵਾਹ, ਵਾਹ। ਬਹੁਤ ਬਹੁਤ ਧੰਨਵਾਦ।